ਜਸਵਿੰਦਰ ਜੀ, ਪਹਿਲਾਂ ਤਾਂ ਮੈਂ ਉਸ ਬੀਬੀ ਬਾਰੇ ਕਹਿੰਦੀ ਆ ਕਿ ਉਹਦੀ ਕਿਸਮਤ ਮਾੜੀ ਹੈ।
ਜੀ।
ਉਹ ਬੀਬੀ ਨੂੰ ਸਿਮਰਨਜੋਤ ਮੱਕੜ ਨੇ ਕੁਐਸਚਨ ਕਈ ਤਿੱਖੇ ਪੁੱਛੇ ਤੇ ਉਹਨੇ ਬੜੇ ਟੇਢੇ ਸਵਾਲਾਂ ਦੇ ਟੇਢੇ ਜਵਾਬ ਦਿੱਤੇ।
ਜੀ। ਜੀ।
ਕਹਿੰਦੀ ਮੈਂ ਤਾਂ ਕੀਰਤਨ ਹੀ ਛੱਡ ਦੂੰ।
ਜੀ।
ਕਿਸਮਤ ਉਹਦੀ ਇਹ ਮਾੜੀ ਹੈ, ਕਲਯੁਗ ਮੈਂ ਕੀਰਤਨ ਪ੍ਰਧਾਨਾ, ਕੀਰਤਨ ਨਿਰਮੋਲਕ ਹੀਰਾ, ਕੀਰਤਨ ਤਾਂ ਕਿਸੇ ਵਿਰਲੇ ਟਾਵੇਂ ਦੇ ਹਿੱਸੇ ਆਉਂਦਾ, ਤੇ ਕਿਸਮਤ ਮਾੜੀ ਕਿ ਇਹਨੇ ਵਲੋਗ ਬਣਾਉਣ ਦੇ ਚੱਕਰ 'ਚ ਜੇ ਤੇਰੇ ਤੇ ਮਹਾਰਾਜ ਨੇ ਕੋਈ ਦਇਆ ਕੀਤੀ ਤੂੰ ਇਸ ਦੁਨੀਆ ਤੋਂ ਬੈਕੁੰਠ ਮਿਲਦਾ ਤੈਨੂੰ।
ਜੀ।
ਇਹ ਦੁਨੀਆ ਇੱਕ ਕਰਮ ਭੂਮੀ ਹੈ। ਇਹ ਸੰਸਾਰ ਤੇ ਆ ਕੇ ਆਪਾਂ ਕਰਮ ਕਰਦੇ ਹਾਂ, ਉਹਨਾਂ ਕਰਮਾਂ ਦੇ ਹਿਸਾਬ ਨਾਲ ਆਪਣਾ ਨਿਬੇੜਾ ਹੁੰਦਾ ਹੈ।
ਜੀ।
ਤੇ ਤੇਰੀ ਤਾਂ ਕਿਸਮਤ ਤੇਜ਼ ਸੀ ਵੀ ਤੈਨੂੰ ਕੀਰਤਨ ਦੀ ਦਾਤ ਦਿੱਤੀ ਅਕਾਲ ਪੁਰਖ ਨੇ, ਤੇ ਤੇਰੀ ਬੁੱਧੀ ਇੰਨੀ ਭ੍ਰਿਸ਼ਟ ਕਰਤੀ ਕਿ ਤੂੰ ਘਟੀਆ ਕਿਸਮ ਦੇ ਵਲੌਗ ਪਾਉਂਦੀ ਹੈ ਤੇ ਜਵਾਬ ਵੀ ਬੜੇ ਘਟੀਆ ਦਿੰਦੀ ਹੈ।
ਜੀ।
ਤੂੰ ਮਾਫੀ ਮੰਗ ਲੈਂਦੀ, ਸਿੱਖ ਕੌਮ ਤੈਨੂੰ ਮਾਫ ਕਰ ਦਿੰਦੀ।
ਜੀ।
ਮੈਂ ਕਹਿੰਦੀ ਵੀ ਉਸ ਮੂਰਖ ਬੀਬੀ ਦੀ ਤਾਂ ਕਿਸਮਤ ਮਾੜੀ ਹੈ, ਉਹਦੇ ਵਰਗਾ ਮੂਰਖ ਕੋਈ ਹੋ ਨਹੀਂ ਸਕਦਾ। ਕਿੱਡੀ ਸੋਹਣੀ ਸਾਨੂੰ ਮਾਨਸ ਦੇਹੀ ਮਿਲੀ ਹੈ, ਫਿਰ ਅਸੀਂ ਗੁਰੂਆਂ ਦੇ ਸਿੱਖ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿੱਖਾਂ ਦੇ ਘਰਾਂ 'ਚ ਜੰਮੇ ਹਾਂ। ਸਭ ਤੋਂ ਵੱਡੀ ਗੱਲ ਕਿ ਸਾਡੇ ਤੋਂ ਉਹ ਜੇ ਸਾਨੂੰ ਆਪਦੀ ਕੋਲ ਬਹਿਣ ਜੋਗਾ ਕਰੇ, ਸਾਡੇ ਤੋਂ ਆਪਦੀ ਉਸਤਤ ਕਰਾਵੇ, ਕੋਈ ਬੰਦਾ ਕਿਵੇਂ ਕੀਰਤ ਗਾ ਲੂਗਾ ਉਹਦੀ?
ਬਿਲਕੁਲ।
ਹੈਂ?
ਬਿਲਕੁਲ ਨਹੀਂ, ਨਹੀਂ ਗਾ ਸਕਦਾ।
ਨਹੀਂ ਗਾ ਸਕਦਾ ਨਾ। ਤੇ ਤੇਰੀ ਤਾਂ ਏਦੂੰ ਮਾੜੀ ਹੋਰ ਕਿਸਮਤ ਕੀ ਹੋਊਗੀ, ਜਿਹੜੀ ਅੱਜ ਉਹਨੂੰ ਨੇਮ ਤੇ ਫੇਮ ਮਿਲਿਆ ਉਹ ਕੀਰਤਨ ਕਰਕੇ ਹੀ ਮਿਲਿਆ। ਬਾਹਰਲੇ ਮੁਲਕਾਂ 'ਚ ਜਦੋਂ ਤੁਸੀਂ ਸਾਰੇ ਜਾਣਦੇ ਹੋ, ਉਹ $1 ਟੇਕਦੇ ਇੱਧਰ ਆ ਕੇ 100 ਬਣ ਜਾਂਦਾ। ਉਹ ਨੇਮ ਤੇ ਫੇਮ ਉਹਦੇ ਸਿਰ ਨੂੰ ਚੜ੍ਹ ਗਿਆ ਤੇ ਉਹਦੀ ਸਭ ਤੋਂ ਮਾੜੀ ਕਿਸਮਤ ਉਸ ਲੜਕੀ ਦੀ। ਬੇਵਕੂਫੀ ਕਹੂੰਗੀ ਉਹਨੂੰ, ਮੂਰਖ ਕਮਲੀਏ, ਔਰਤ ਜਾਤ ਦੀ ਤੂੰ ਗਰਿਮਾ ਨੂੰ ਘਟਾਇਆ, ਤੂੰ ਤਾਂ Rakhi Sawant ਤੇ Kangana Ranaut ਵਰਗੀ ਬਣ ਗਈ। ਤੂੰ ਸਿੱਖ ਬੀਬੀ ਨਾ ਹੁੰਦੀ, ਕੀਰਤਨ ਨਾ ਕਰਦੀ ਹੁੰਦੀ, ਕੁਝ ਮਰਜ਼ੀ ਕਰਦੀ ਫਿਰਦੀ, ਸਾਨੂੰ ਕੀ ਇਤਰਾਜ਼ ਸੀ, ਅਸੀਂ ਕੀ ਰੋਕ ਸਕਦੇ ਹਾਂ ਕਿਸੇ ਨੂੰ। ਪਰ ਅੱਜ ਜਿਹੜੀਆਂ ਬੀਬੀਆਂ ਸਾਡੀਆਂ ਹੋਰ ਕੀਰਤਨ ਕਰ ਰਹੀਆਂ, ਜੱਥੇ ਚਲਾ ਰਹੀਆਂ, ਗੱਤਕੇ ਦੀਆਂ ਕਮਾਂਡਿੰਗ ਕਰ ਰਹੀਆਂ, ਬਾਹਰਲੇ ਮੁਲਕਾਂ ਤੱਕ ਗੱਤਕੇ ਦੇ ਜ਼ੋਰ ਦਿਖਾਉਣ ਜਾਂਦੀਆਂ, ਢਾਡੀ ਸਿੰਘ ਬੀਬੀਆਂ, ਇਹ ਕਈ ਬੀਬੀਆਂ ਦੇ ਨੇ ਪ੍ਰਸ਼ਨ ਚਿੰਨ੍ਹ ਲਾਤਾ।
ਵੀ ਮਾਈ ਭਾਗੋ ਦਾ ਇਤਿਹਾਸ ਆ ਸਾਡਾ।
ਮਾਈ ਭਾਗੋ ਦਾ ਇਤਿਹਾਸ ਹੈ। ਹੁਣ ਵੀ ਸਾਡੀਆਂ ਬੀਬੀਆਂ ਬੜੀਆਂ, ਵਾਹਿਗੁਰੂ ਦੀ ਕਿਰਪਾ ਹੈ। ਤੁਹਾਨੂੰ ਮੈਂ ਇੱਕ ਇਤਿਹਾਸ ਦੀ ਗੱਲ ਦੱਸਦੀ ਹਾਂ, ਇਸ ਬਾਹਲਾ ਚਿਰ ਨਹੀਂ ਹੋਇਆ, 10-15 ਸਾਲ ਪੁਰਾਣੀ ਗੱਲ ਆ। ਦੋ ਬੱਚੀਆਂ ਸੀ ਅੰਮ੍ਰਿਤਧਾਰੀ, ਇੱਕ 16 ਸਾਲ ਦੀ, ਇੱਕ 17 ਜਾਂ 18 ਸਾਲ ਦੀ।
ਜੀ।
ਉਹ ਸ਼ਾਮ ਜੀ ਨੂੰ ਨਾ ਆਪਦੀ ਮਾਂ ਨੂੰ ਲੈਣ ਗਈਆਂ ਰੇਲਵੇ ਸਟੇਸ਼ਨ ਤੋਂ, ਅਨੰਦਪੁਰ ਸਾਹਿਬ ਦੀ ਗੱਲ ਹੈ।
ਜੀ।
ਉਹ ਰੇਲ ਗੱਡੀ ਲੇਟ ਹੋ ਗਈ ਤਾਂ ਉੱਥੇ ਸਿਪਾਹੀਆਂ ਨੇ ਸੋਚਿਆ ਵੀ ਅਸੀਂ ਇਹਨਾਂ ਨਾਲ ਛੇੜਖਾਨੀ ਕਰਦੇ ਹਾਂ ਜਾਂ ਕੋਈ ਮਨ 'ਚ ਉਹਨਾਂ ਦੇ ਪਾਪ ਸੀ, ਪਰ ਉਹਨਾਂ ਬੱਚੀਆਂ ਨੇ ਗਾਤਰਿਓਂ ਕਿਰਪਾਨ ਖਿੱਚ ਕੇ ਮੂਹਰੇ ਲਾ ਲਏ ਸੀ ਉਹ ਪੁਲਸੀਏ।
ਜੀ। ਜੀ।
ਸਾਰੇ ਅਖਬਾਰਾਂ 'ਚ ਆਈ ਹੈ, ਬੜਾ ਉਹਨਾਂ ਦੇ ਸਨਮਾਨ ਹੋਏ ਬੱਚੀਆਂ ਦੇ। ਧੀਆਂ ਸਾਡੀਆਂ ਅੱਜ ਵੀ ਮਾਈ ਭਾਗੋ, ਬੀਬੀ ਸ਼ਰਨ ਕੌਰ ਹੀ ਹੈ।
ਜੀ।
ਪਰ ਇਸ ਮੂਰਖ ਲੜਕੀ ਨੇ, ਇਹਨੂੰ ਮੈਂ ਮੂਰਖ ਹੀ ਕਹੂੰਗੀ, ਪ੍ਰਭਲੀਨ ਨੇ ਆਪਦੀ ਮਤਲਬ ਆਪਦੀ ਤਾਂ ਇੱਜ਼ਤ ਘਟਾਈ ਘਟਾਈ ਹੈ, ਦੂਜੀਆਂ ਬੱਚੀਆਂ ਨੂੰ ਵੀ ਇਹਨੇ ਇੱਕ ਪ੍ਰਸ਼ਨ ਚਿੰਨ੍ਹ ਲਾਤਾ। ਜਿਹੜੀਆਂ ਬੱਚੀਆਂ ਸਾਡੀਆਂ ਅੱਜ ਤੁਸੀਂ ਦੇਖੋ ਵੀ ਸਾਡੀਆਂ ਬੱਚੀਆਂ ਕਿਹੜੇ ਖੇਤਰ 'ਚ ਮੱਲ ਨਹੀਂ ਮਾਰ ਰਹੀਆਂ।
ਬਿਲਕੁਲ।
ਅੱਜ ਸਾਡੀਆਂ ਬੱਚੀਆਂ ਫੌਜ 'ਚ ਵੀ ਨੇ, ਜਹਾਜ਼ ਵੀ ਉਡਾ ਰਹੀਆਂ ਨੇ, ਗਵਰਨਰ ਵੀ ਹੈ, ਮੁੱਖ ਮੰਤਰੀ ਵੀ ਹੈ, ਡਿਪਟੀ ਕਮਿਸ਼ਨਰ ਵੀ ਹੈ।
ਬਿਲਕੁਲ।
ਸਾਡੀਆਂ ਬੱਚੀਆਂ ਫੌਜ ਸਭ ਤੋਂ ਔਖਾ ਇੱਕ ਕਿੱਤਾ ਹੈ, ਜਿੱਥੇ ਕਿ ਬਰਫਾਂ 'ਚ ਵੀ ਖੜਨਾ ਪੈਂਦਾ ਹੈ ਤੇ ਕਿੱਡੇ ਕ੍ਰਿਟੀਕਲ ਹਾਲਾਤ ਹੁੰਦੇ ਆ, ਸਾਡੀਆਂ ਬੱਚੀਆਂ ਉੱਥੇ ਵੀ ਆਪਦੇ ਹਾਂ, ਹਰ ਥਾਂ ਮੱਲਾਂ ਮਾਰੀਆਂ।
ਬਿਲਕੁਲ। ਹਰ ਥਾਂ ਮੱਲਾਂ ਮਾਰ ਰਹੀਆਂ।
ਪਹਾੜ ਮਤਲਬ ਪਹਾੜ ਦੀ ਚੋਟੀ ਸਾਡੀਆਂ ਧੀਆਂ ਨੇ ਸਰ ਕੀਤੀ। ਕਲਪਨਾ ਚਾਵਲਾ ਸਾਡੀ ਧੀ ਜਿਹੜੀ ਅੰਤਰਿਕਸ਼ 'ਚ ਗਈ।
ਬਿਲਕੁਲ।
ਤੇ ਇਹੋ ਜਿਹੀ ਮੂਰਖ ਲੜਕੀ ਕਰਕੇ ਮਤਲਬ ਔਰਤ ਜਾਤ ਨੂੰ ਸ਼ਰਮਸਾਰ ਹੋਣਾ ਪਿਆ। ਇਹਦੀ ਮੂਰਖਤਾ ਕਵਾਂਗੀ ਮੈਂ।
ਵੀ ਮੈਂ ਆਪਣੀ ਗਲਤ ਜੀਵਨ ਸ਼ੈਲੀ ਨਹੀਂ ਬਦਲਣੀ, ਮੈਂ ਕੀਰਤਨ ਛੱਡਣਾ ਹੀ ਛੱਡ ਦਵਾਂ।
ਹਾਂ, ਮੈਂ ਆਪਣੀ ਜੀਵਨ ਸ਼ੈਲੀ ਗਲਤ ਨਹੀਂ ਬਦਲਣੀ ਤੇ ਮੈਂ ਕੀਰਤਨ ਛੱਡ ਦੂੰ। ਤੇ ਉਦੋਂ ਮੂਰਖ ਉਹਦਾ ਭਰਾ, ਮੈਨੂੰ ਨਹੀਂ ਲੱਗਦਾ ਉਹਦਾ ਭਰਾ ਹੋਵੇ ਕਿ ਕੋਈ ਭਰਾ ਆਪਦੀ ਭੈਣ ਦੀ ਇੱਜ਼ਤ ਕੱਜਦੇ ਹੁੰਦੇ ਆ, ਭੈਣ ਦੀ ਇੱਜ਼ਤ ਖਾਤਰ ਭਰਾ ਮਰ ਜਾਂਦਾ ਤੇ ਉਹ ਮੂਰਖ ਨਾਲ ਹੀ ਰਲਿਆ ਖੜਾ।
ਕਿਤੇ ਨਾ ਕਿਤੇ ਭੈਣ ਜੀ ਤੁਹਾਨੂੰ ਲੱਗਦਾ ਨਹੀਂ ਵੀ ਇਸ ਤਰ੍ਹਾਂ ਦੇ ਭੇਸ ਵਿੱਚ ਸਿੱਖੀ ਨੂੰ ਹੀ ਢਾਹ ਲਾਉਣ ਦੀ ਕੋਸ਼ਿਸ਼ ਹੈ?
ਹੋ ਸਕਦਾ, ਕੋਈ ਵੱਡੀ ਗੱਲ ਨਹੀਂ। ਪਿਛਲੇ ਸਮੇਂ 'ਚ ਨਾ ਇੱਕ ਮਤਲਬ RSS ਦੇ ਉਹਨਾਂ ਨੇ ਸਾਰਾ ਦੱਸਿਆ ਸੀ ਵੀ ਉਹ ਕਿਵੇਂ ਕੰਮ ਕਰਦੇ ਆ।
ਜੀ।
ਉਹ ਕਹਿੰਦੇ ਵੀ ਉਹ ਕੰਮ ਐ ਨਹੀਂ ਕਰਦੇ ਵੀ ਅੱਜ ਹੀ ਰਿਜ਼ਲਟ ਆ ਜੀ, ਉਹ ਕਹਿੰਦੇ ਠਹਿਰ ਕੇ ਆ ਜੀ। ਕਹਿੰਦੇ ਹੁਣ ਉਹ ਆਪਦੇ ਬੰਦਿਆਂ ਨੂੰ ਗ੍ਰੰਥੀ ਸਿੰਘ ਬਣਾਈ ਜਾਂਦੇ ਆ, ਉਹ ਆਪਣੇ 'ਚ ਘੁਸਪੈਠ ਬੜੀ ਵੱਡੀ ਕਰ ਰਹੇ ਆ।
ਜੀ।
ਹੋ ਸਕਦਾ ਵੀ ਇਹ ਵੀ ਉਹਨਾਂ ਦੀ ਕੋਈ ਚਾਲ ਹੋਵੇ ਵੀ ਸਾਰੀਆਂ ਬੀਬੀਆਂ, ਦੇਖੋ ਜਦੋਂ ਆਪਾਂ ਕਿਸੇ ਬੀਬੀ ਦੇ ਦਮਾਲਾ ਸਜਿਆ, ਨੈਚੁਰਲੀ ਆਪਾਂ ਨੂੰ ਲੱਗਦਾ ਵੀ ਅੰਮ੍ਰਿਤਧਾਰੀ ਬੀਬੀ, ਆਪਾਂ ਸਤਿਕਾਰ ਭਰੀਆਂ ਨਜ਼ਰਾਂ ਨਾਲ ਵੇਖਦੇ, ਤੋਂ ਐਡੀਆਂ ਹੋਛੀਆਂ ਹਰਕਤਾਂ ਕਰਦੀਆਂ।
ਬਿਲਕੁਲ।
ਹੋ ਸਕਦਾ ਇਹ ਵੀ ਕੋਈ RSS ਦੀ ਚਾਲ ਹੋਵੇ।
ਕਈ ਕਈ ਗੁਰਾਂ ਘਰਾਂ 'ਚ ਹੀ ਮਨ ਮੱਤਾਂ ਚੱਲਣ ਲੱਗ ਗਈਆਂ, ਗੁਰੂ ਘਰਾਂ 'ਚ ਆਪਣੇ ਚੱਲ ਰਹੀਆਂ ਮਨਾਂ ਮੱਤਾਂ।
ਨਹੀਂ, ਮਨਮਤ ਇਹੋ ਜਿਹੀਆਂ ਹੀ ਚਲਾਉਂਦੀਆਂ ਨਾ, ਹੋਰ ਕੌਣ ਚਲਾਊਗਾ?
ਬਿਲਕੁਲ।
ਹੁਣ ਪਿਛਲੇ ਸਮੇਂ 'ਚ ਇੱਕ ਲੜਕੀ ਨੇ ਆ ਕੇ ਦਰਬਾਰ ਸਾਹਿਬ ਯੋਗਾ ਹੀ ਕਰਨ ਲੱਗ ਗਈ ਸੀ, ਹੁੰਦੀ RSS ਦੀ ਪਲਾਂਟ ਕੀਤੀਆਂ ਵੀ।
ਆ ਬਿਲਕੁਲ, ਉੱਥੇ ਕੋਈ ਵਿਵਾਦ ਖੜਾ ਹੋਵੇ ਜਾਂ ਉਹਨੂੰ ਰੋਕਣ ਤੇ ਬੀਬੀ ਨੂੰ ਕਿਸੇ ਨੇ ਝੜਕਤਾ ਜਾਂ ਮਾਰਤਾ, ਇਹੋ ਜਿਹੀ ਗੱਲ।
ਵਿਵਾਦ ਖੜਾ ਹੋਵੇ, ਹਾਂ, ਤੁਸੀਂ ਇਹ ਦੇਖੋ ਵੀ Sikh ਬੱਚੀਆਂ ਤਾਂ ਅੱਜ ਵੀ ਉਹੀ ਉਹਨਾਂ ਦੇ ਕਿਰਦਾਰ ਨੇ। ਮਾਈ ਭਾਗੋ ਹੀ ਆ, ਬੀਬੀ ਸ਼ਰਨ ਕੌਰ ਹੀ ਆ। ਮੈਂ ਤੁਹਾਨੂੰ ਇੱਕ ਬੱਚੀ ਤਾਂ ਹੁਣੇ ਗੱਲ ਦੱਸ ਕੇ ਹੀ ਹਟੀ ਹਾਂ, ਤੇ ਸਾਡੀਆਂ ਇਹੋ ਜਿਹੀਆਂ ਅਨੇਕਾਂ ਬੱਚੀਆਂ ਨੇ ਜਿਹੜੀਆਂ ਇਹ ਜ਼ਬਰ ਤੇ ਜ਼ੁਲਮ ਦੇ ਮੁਕਾਬਲੇ ਖੜ ਜਾਂਦੀਆਂ।
ਬਿਲਕੁਲ। ਇਤਿਹਾਸ ਦੇ ਪੰਨੇ ਭਰੇ ਪਏ ਆ ਬੀਬੀਆਂ ਦੇ।
ਹੁਣ ਅੱਜ ਦੀ ਤਾਜ਼ਾ ਉਦਾਹਰਨ ਹੀ ਹੈ ਕਿ ਜਿਵੇਂ ਪਿਛਲੇ ਦਿਨੀ ਸਾਡੀ ਇੱਕ ਬੱਚੀ ਗਈ ਸੀ ਪੇਪਰ ਦੇਣ ਜੱਜ ਦਾ, ਵਕੀਲ ਤੋਂ ਸੀਗੀ, ਉਹ ਬੱਚੀ ਨੂੰ ਕਿਹਾ ਕੜਾ ਕਕਾਰ ਲਾ, ਉੱਥੇ ਅੜ ਗਈ।
ਬਿਲਕੁਲ। ਜੀ। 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 ਜੀ।
ਸ਼ੇਰਨੀਆਂ ਸਾਡੀਆਂ ਬੱਚੀਆਂ। ਕੱਲ ਵੀ ਇੱਕ ਲੜਕੀ ਸਾਡੇ punjab ਦੀ ਪੁਲਿਸ ਵਾਲਿਆਂ ਨਾਲ ਪੂਰਾ ਅੱਡਾ ਲਾਇਆ ਹੋਇਆ ਸੀ ਉਹਨੇ ਫੇਸਬੁੱਕ 'ਤੇ, ਉਹਨੂੰ ਸ਼ੇਰਨੀ ਕਹਿ ਕੇ ਸੰਬੋਧਿਤ। ਸਾਡੀਆਂ ਹੀ ਧੀਆਂ, ਕਿਉਂਕਿ Sikh ਕੌਮ ਐਸੀ ਕੌਮ ਹੈ ਜਿਹੜੀ ਹਰ ਇੱਕ ਸਾਡੇ ਇੱਥੇ ਜਾਤ ਗੋਤ ਦਾ ਤਾਂ ਮਤਲਬ ਹੀ ਕੋਈ ਨਹੀਂ, ਸਭ ਨੂੰ ਕਲਾਵੇ ਵਿੱਚ ਲੈਣ ਵਾਲੀ।
ਹੂੰ ਹੂੰ।
ਸਾਡੀਆਂ ਸਾਰੀਆਂ ਬੱਚੀਆਂ ਸਾਡੀਆਂ ਹੀ ਹੈ। ਜੇ ਕੋਈ ਬੱਚੀ ਚੰਗਾ ਸ਼ਾਨ ਵਾਲਾ ਕੰਮ ਕਰਦੀ ਹੈ, ਪਿਓ ਦੀ ਪੱਗ ਨੂੰ ਉੱਚਾ ਚੱਕਦੀ ਹੈ, ਸਾਡੀ ਕੌਮ ਧਰਮ ਦੀ ਗੱਲ ਕਰਦੀ ਹੈ, ਉੱਚੀ ਹੁੰਦੀ ਹੈ ਕੌਮ ਤੇ ਨੇਸ਼ਨ ਸਾਰਾ ਹੀ ਉੱਚਾ ਹੁੰਦਾ ਜਦੋਂ ਕੋਈ ਬੱਚੀ ਕੋਈ ਕਿਸੇ ਵੀ ਖੇਤਰ 'ਚ ਮੱਲ ਮਾਰਦੀ ਹੈ। ਤੇ ਇਹੋ ਜਿਹੀਆਂ ਲੜਕੀਆਂ ਹੋ ਸਕਦੀਆਂ ਪਲਾਂਟ ਕੀਤੀਆਂ ਹੁਣ ਸਰਕਾਰਾਂ ਦੀਆਂ, RSS ਦੀਆਂ, ਵੀ ਸਿੱਖੀ ਦੀ ਗਰਿਮਾ ਘਟਾਈਏ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਫੇਰ ਦੱਸਦੀ ਹਾਂ, ਜਿਸ Sikh ਕੌਮ ਦੀਆਂ ਜੜ੍ਹਾਂ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਖੂਨ ਪਿਆ ਹੋਵੇ, ਉਹ ਕੌਮ ਨੂੰ ਖਤਮ ਕਰਨ ਵਾਲਾ ਦੁਨੀਆ ਦੇ ਤਖਤੇ ਤੇ ਕੋਈ ਜੰਮਿਆ ਨਹੀਂ। ਸੁੱਕ ਸਕਦੇ ਨੇ ਸਮੁੰਦਰ, ਹਿੱਲ ਸਕਦੀ ਹਿਮਾਲਾ, ਪਰ ਇਹ ਬੁਝ ਨਹੀਂ ਸਕਦੀ ਇਹ ਸਿੱਖੀ ਦੀ ਜਵਾਲਾ। ਇਹ ਜੋਤ ਇਲਾਹੀ ਜਗੇਗੀ ਨਿਰੰਤਰ, ਖਾਲਸਾ ਅਮਰ ਹੈ, ਅਮਰ ਹੈ ਖਾਲਸਾ। ਜਿੰਨੇ ਮਰਜ਼ੀ ਜ਼ੋਰ RSS ਲਾ ਲੇ, ਉਹਦੇ ਹਮ ਖਿਆਲੀ ਲਾ ਲੈਣ, Sikh ਕੌਮ ਦੀ ਗਰਿਮਾ ਨੂੰ, ਇਹਦੇ ਸਿਧਾਂਤਾਂ ਨੂੰ, ਇਹਦੀ ਮਰਿਆਦਾ ਨੂੰ ਕੋਈ ਦੁਨੀਆ ਦੇ ਤਖਤੇ ਤੇ ਘੱਟ ਨਹੀਂ ਕਰ ਸਕਦਾ।